ਮਾਛੀਵਾੜਾ ਦੇ ਵਿੱਚ ਇੱਕ ਅਨੋਖਾ ਅੰਤਿਮ ਸੰਸਕਾਰ ਦੇਖਣ ਨੂੰ ਮਿਲਿਆ, ਜਿੱਥੇ ਕਿ ਸਥਾਨਕ ਬਲੀਬੇਗ ਬਸਤੀ ਦੀ ਨਿਵਾਸੀ ਲੜਕੀ ਨਿਸ਼ਾ ਕੁਮਾਰੀ, ਜਿਸ ਦੀ ਉਮਰ ਸੋਲਾਂ ਸਾਲ, ਜੋ ਕਿ ਬੀਤੀ ਸੱਤ ਅਗਸਤ ਨੂੰ ਸਵੇਰੇ ਖੇਤਾਂ ਵਿੱਚ ਮਜ਼ਦੂਰੀ ਕਰਨ ਦੇ ਲਈ ਗਈ ਅਤੇ ਵਾਪਰੇ ਹਾਦਸੇ ਦੇ ਕਾਰਨ ਸਤਲੁਜ ਦਰਿਆ ਦੇ ਵਿੱਚ ਰੁੜ ਗਈ ਸੀ। ਪਰ ਜਿੱਥੇ ਸੱਤ ਅੱਠ ਦਿਨ ਬੀਤਣ ਦੇ ਬਾਅਦ ਵੀ ਉਸ ਦੀ ਲਾਸ਼ ਨਾ ਮਿਲੀ ਤਾਂ ਪਰਿਵਾਰਕ ਮੈਂਬਰਾਂ ਨੇ ਉਸ ਦਾ ਪੁਤਲਾ ਬਣਾ ਕੇ ਅੰਤਿਮ ਸੰਸਕਾਰ ਕਰ ਦਿੱਤਾ। ਲੇਬਰ ਦੇ ਠੇਕੇਦਾਰ ਨਰੇਸ਼ ਸਾਹਨੀ ਨੇ ਕਿਹਾ ਕਿ ਉਹ ਸੱਤ ਅਗਸਤ ਨੂੰ ਬਲੀਬੇਗ ਬਸਤੀ ਤੋਂ ਖੇਤਾਂ ਵਿੱਚ ਮਜ਼ਦੂਰੀ ਕਰਾਉਣ ਦੇ ਲਈ ਇੱਥੇ ਭਾਰੀ ਗਿਣਤੀ ਮਜ਼ਦੂਰ ਪਿੰਡ ਦੋਪਾਣਾ ਵਿਖੇ ਕਿਸਾਨਾਂ ਦੇ ਖੇਤਾਂ ਵਿੱਚ ਕੰਮ ਕਰਾਉਣ ਦੇ ਲਈ ਲੈ ਕੇ ਗਿਆ ਸੀ। ਉਸਨੇ ਕਿਹਾ ਕਿ ਕਿਸਾਨਾਂ ਦੇ ਵੱਲੋਂ ਦੁਪਹਿਰ ਨੂੰ ਮਜ਼ਦੂਰਾਂ ਨੂੰ ਛੁੱਟੀ ਕਰ ਦਿੱਤੀ ਗਈ, ਜੋ ਨੇੜੇ ਹੀ ਵਗਦੇ ਦਰਿਆ ਦਾ ਪਾਣੀ ਦੇਖਣ ਚਲੇ ਗਏ। ਇਸ ਦੌਰਾਨ ਇਹ ਲੜਕੀ ਨਿਸ਼ਾ ਵੀ ਆਪਣੀ ਸਹੇਲੀਆਂ ਨਾਲ ਨੇੜੇ ਹੀ ਵਗਦੇ ਪਾਣੀ ਦੇ ਵਿੱਚ ਨਹਾਉਣ ਲਈ ਉਤਰੀ ਸੀ, ਪਰ ਪੈਰ ਫਿਸਲਣ ਦੇ ਕਾਰਨ ਉਸ ਦੇ ਵਿੱਚ ਰੁੜੀ ਗਈ। ਪਰਿਵਾਰਕ ਮੈਂਬਰਾਂ ਵੱਲੋਂ ਉਸ ਦੀ ਲਗਾਤਾਰ ਪਾਣੀ ਦੀ ਤਲਾਸ਼ ਕੀਤੀ ਗਈ। ਇੱਥੋਂ ਤੱਕ ਕਿ ਇਸ ਗਰੀਬ ਪਰਿਵਾਰ ਨੇ ਗੋਤਾਖੋਰਾਂ ਦੀ ਵੀ ਸਹਾਇਤਾ ਲਈ, ਪਰ ਕਿਸੇ ਨੂੰ ਵੀ ਉਸ ਦੀ ਲਾਸ਼ ਨਹੀਂ ਬਰਾਮਦ ਹੋਈ, ਜਿਸ ਤੋਂ ਪਰਿਵਾਰਕ ਮੈਂਬਰਾਂ ਨੇ ਅੱਜ ਤੰਗ ਆ ਕੇ ਆਪਣੀ ਮ੍ਰਿਤਕ ਧੀ ਦਾ ਪੁਤਲੇ ਨੂੰ ਆਪਣੀ ਧੀ ਮੰਨ ਲਿਆ ਅਤੇ ਉਸ ਦੀ ਅਰਥੀ ਬਣਾ ਕੇ ਅੰਤਿਮ ਸੰਸਕਾਰ ਕੀਤਾ ਗਿਆ।
क्या नाम क्या है आपका?
ਨਰੇਸ਼ ਕੁਮਾਰ, ਨਰੇਸ਼ ਸਾਨੀ ਜੀ।
कैसे वो उधर कैसे घटना हुई जो लड़की की मौत हुई, कैसे घटना हुई है?
ਉਹ ਜੀਰੀ ਗਿਆ ਸੀ ਗੁੱਡਣ ਨੂੰ ਜੀ।
अच्छा, वहां पर है?
ਠੀਕ ਆ। ਹਾਂਜੀ, ਵਹਾਂ ਪਰ ਫਿਰ ਉਹ ਕੁੜੀਆਂ ਸਭ ਦਰਿਆ ਚਲ ਗਿਆ ਜੀ ਦੇਖਣ ਨੂੰ।
अच्छा,
ਠੀਕ ਹੈ ਜੀ। ਉੱਥੇ ਮੈਂ ਉਹਨਾਂ ਨੂੰ ਰੋਕਿਆ ਕਿ ਬਾਈ ਪਾਣੀ ਵੱਧੇਗਾ, ਕੋਈ ਨਹਾਉਣਾ ਨਹੀਂ ਇੱਥੇ ਹੈਗਾ। ਮੈਂ ਕਹਿ ਕੇ ਮਾੜਾ ਜਿਹਾ ਉੱਧਰ ਨੂੰ ਹੋ ਗਿਆ ਜੇ, ਜਿਹੜਾ ਤਿੰਨ ਚਾਰ ਕੁੜੀਆਂ ਸੀ ਇਹਨਾਂ ਨੇ ਸਾਈਡ 'ਚ ਨਹਾਉਣ ਲੱਗਿਆ ਤਿੰਨ, ਬ- ਉਹਦੇ ਨਾਲੇ ਕੁੜੀ ਇੱਕ ਸੀ, ਉਹ ਜਿਹੜਾ ਵਿੱਚ ਵਰਿਆ ਉਹ ਵਿੱਚੇ ਰਹਿ ਗਿਆ ਜੀ। ਮੈਂ ਕੁੜੀ ਦਾ ਨਾਂ ਸੀ ਨਿਸ਼ਾ ਜੀ।
क्या नाम था कुड़ी का? अच्छा अच्छा, वो क्या काम करती, क्या काम करती थी वहां पर?
ਜੀਰੀ ਗੁੱਡਦਾ ਸੀ ਜੀ, ਗੁਡਾਈ ਕਰਦਾ ਸੀ।
अच्छा, फिर ढूंढा नहीं आपने वहां पर उसको?
बहुत ढूंढा जी, मैं कहाँ बोला वहीं पे छलांग मारता था।
ਕਿੰਨੀ ਕੁ ਉਮਰ ਸੀ ਕੁੜੀ ਦੀ?
उम्र तो चौदह पंद्रह साल होना जी।
अच्छा, आपने छलांग लगाई फिर क्या हुआ?
हाँ, पूरा छलांग लाया जी, मैं जहाँ देख बोला वहीं छलांग मारा मैं।
हाँ, नहीं मिला?
नहीं मिला जी।
आपने उसको लड़की को जाने क्यों दिया दरिया पर?
ਉਸਨੇ
जब काम खत्म हो गया, आप लड़की को लेकर क्यों नहीं आए?
ਉਹ ਇਹਨਾਂ ਨੇ ਚੱਲ ਗਿਆ ਸੀ ਘੁੰਮਣ ਵਾਸਤੇ, ਮੈਂ ਕਿਹਾ ਚੱਲਦਾ ਪਾਣੀ ਦੇਖ ਕੇ ਆਉਣਾ ਜੀ, ਤਾਂ ਕਰਕੇ ਇਹਨਾਂ ਨੇ ਗਿਆ ਉੱਥੇ ਸੀ।
अच्छा, वहां पर ये हादसा हो गया।
ਹਾਂਜੀ ਹਾਂ, ਇਹ ਹਾਦਸਾ ਹੋ ਗਿਆ।
अब तो कुड़ी मिली, लड़की मिली नहीं?
ਨਹੀਂ, ਬਹੁਤ ਗੋਤਾਖੋਰ ਵੀ ਬੁਲਾਇਆ ਜੀ, ਸਾਲੇ ਨੂੰ ਬੁਲਾਇਆ, ਫਿਰ ਮਿਲਿਆ ਨਹੀਂ।
आपका नाम क्या है?
रेखा।
उस दिन क्या हुआ जब दरिया में घटना हुई, उस दिन क्या हुआ बताओ, उस दिन क्या क्या हुआ, जैसे पहले बताया, बताओ बताओ क्या क्या हुआ उस दिन।
अब चारों कुड़ी गया था। हाँ।
अच्छा, वहां पर खेत में काम करने गया था?
हाँ जी।
अच्छा, फिर उसके बाद क्या हुआ खेत में काम करने के बाद?
उसके बाद चले गया हम सब वहाँ पर पानी देखने, पानी वहाँ पर दरिया।
दरिया में।
हाँ, चारों कुड़ी वहाँ पानी में बढ़ा, तीनों बढ़ा तो पीछे तो वो भी गया हैगा जी।
हाँ, अच्छा,
उधर हाँ जी, उधर लात स्लिप खाता उधर, हाँ स्लिप।
स्लिप कर गया। स्लिप करके वो कहाँ गिर गया?
ओ पत अंदर सीधा वो ਪਿੱਛੇ ਤਾਂ ਆਇਆ ਹੈਗਾ, ਉਹ ਸਿੱਧਾ ਅੰਦਰੇ ਬਾਹਰ ਤਾਂ ਉਹ ਦੁਬਾਰਾ ਉਗਿਆ ਨਹੀਂ ਕਿ ਮੈਂ ਕਿ ਉਹਨੂੰ ਫਰੀਆਂ ਆ ਗਏ, ਉਹ ਨਹੀਂ ਆਇਆ ਜੀ।
क्या नाम था उसका?
ਉਹਦਾ ਨਿਸ਼ਾ ਨਾਮ ਸੀਗਾ।
वो आपके साथ पक्का थी, आपके साथ गई थी काम करने, आपके साथ काम किया, उसको ढूंढा नहीं आपने फिर वहां पर पानी में पास में?
हाँ जी, हाँ जी, हाँ। ढूंढा, वो ढूंढा कैसे, वो वहां पर उगरा उगा नहीं वहां पर से।
वहां पर उठा ही नहीं वो।
हाँ हाँ नहीं।
क्या हुआ आपकी लड़की, क्या नाम था आपकी लड़की का?
ਨਿਸ਼ਾ ਕੁਮਾਰੀ ਜੀ।
अच्छा, वो क्या काम करती थी?
ਉਹ ਝੋਨਾ ਗੁੱਡਣ ਗਏ ਸੀ।
अच्छा जी, क्या हुआ वहां पर?
ਵਹਾਂ ਝੋਨਾ ਗੁੱਡਣ ਗਏ ਸੀ ਤਾਂ ਮਤਲਬ ਕਿ ਦੁਪਹਿਰ ਨੂੰ ਨਾ ਮਤਲਬ ਸਰਦਾਰ ਨੇ ਕਿਹਾ ਵੀ ਲੇਬਰ ਕੰਮ ਨਹੀਂ ਕਰਦਾ, ਲੇਬਰ ਲੈ ਜਾਓ ਆਪਣਾ ਦੁਪਹਿਰ ਨੂੰ। ਤਾਂ ਉਹ ਲੇ ਲੇਬਰ ਲੈਣ ਗਿਆ, ਪਹਿਲੇ ਟੈਂਪੂ ਲੈ ਕੇ ਘਰ ਨੂੰ ਆਉਣ ਲੱਗਿਆ ਤਾਂ ਉਹ ਟੈਂਪੂ ਲੈ ਕੇ ਮਤਲਬ ਕਿ ਫਿਰ ਪਤਾ ਨਹੀਂ ਕੀ ਹੋਇਆ, ਘਰ ਨੂੰ ਮੋੜਦਾ ਮੋੜਦਾ ਨਾ ਫਿਰ ਵਾਪਸ ਲੈ ਗਿਆ ਦਰਿਆ ਕੰਨੀ ਜੀ। ਅਤੇ ਘੱਟੋ ਘੱਟ ਪੰਜ ਛੇ ਕਿੱਲੇ ਵਾਟ ਸੀਗਾ, ਅਤੇ ਮਤਲਬ ਪੰਜ ਛੇ ਕਿੱਲੇ ਵਾਟ ਸੀਗਾ ਤਾਂ ਉੱਥੋਂ ਮਤਲਬ ਕਿ ਨਾ ਕਹਿੰਦਾ ਪਾਣੀ ਦੇਖ ਕੇ ਆਇਆ ਠੇਕੇਦਾਰ, ਕਹਿੰਦਾ ਮੈਂ ਪਾਣੀ ਦੇਖ ਕੇ ਆਇਆ। ਹੁਣ ਮੰਨ ਲਓ ਪਾਣੀ ਦੇਖਣ ਜਾਂਦੇ ਹਾਂ ਤਾਂ ਆਪਾਂ ਇਕੱਲਾ ਜਾਣਾ ਤਾਂ ਇਕੱਲਾ ਜਿਹੜਾ ਲੇਬਰ ਉਹ ਨਾਲ ਤਾਂ ਜਾਊਗਾ ਹੀ। ਫਿਰ ਉੱਥੇ ਪਾਣੀ ਦੇਖਣ ਗਏ, ਫਿਰ ਉਹ ਠੇਕੇਦਾਰ ਨਹਾਉਣ ਲੱਗੇ ਜੀ ਵਿੱਚ। ਪਹਿਲੇ ਠੇਕੇਦਾਰ ਵੜਿਆ ਜੀ, ਫਿਰ ਇੱਕ ਉੱਥੋਂ ਬਿਹਾਰ ਵਾਲੀ ਲੇਡੀ ਸੀਗੀ, ਉਹ ਵੜਿਆ ਵਿੱਚ, ਉਹਨੂੰ ਤੈਰਨਾ ਆਉਂਦਾ ਸੀਗਾ। ਅਤੇ ਉਸ ਤੋਂ ਬਾਅਦ ਇਹ ਤਿੰਨ ਚਾਰ ਕੁੜੀਆਂ ਵੜੀ ਨੇ ਵਿੱਚ, ਅਤੇ ਆਪਣੀ ਕੁੜੀ ਮਤਲਬ ਕਹਿੰਦੇ ਨੇ ਮਤਲਬ ਕਿ ਵੀ ਉਹ ਜਾਂਦੀ ਨਹੀਂ ਸੀਗੀ, ਮਤਲਬ ਕਿ ਜਦੋਂ ਜਾਣਾ ਤਾਂ ਮਤਲਬ ਸਲਿੱਪ ਕਰਦਾ, ਦੋਨੇ ਪੈਰ ਸਲਿੱਪ ਕਰੂਗਾ ਜੀ। ਜੇ ਕੋਈ ਪਿੱਛੋਂ ਧੱਕਾ ਮਾਰਦਾ ਤਾਂ ਉਹ ਪਤਾ ਵੀ ਇੱਕ ਪੈਰ 'ਤੇ ਸਲਿੱਪ ਕਰੂਗਾ। ਉਹ ਇੱਕ ਪੈਰ ਦਾ ਨਿਸ਼ਾਨ ਸੀਗਾ, ਮਤਲਬ ਕਿ ਇੱਕੋ ਪੈਰ ਦਾ ਨਿਸ਼ਾਨ ਦੇਖਿਆ ਜੀ, ਦੋਨੇ ਪੈਰ ਦਾ ਨਿਸ਼ਾਨ ਨਹੀਂ ਦੇਖਿਆ।
वो पानी डिग्गी है।
ਹਾਂਜੀ।
आपको कोई शक्का है कोई?
ਸ਼ੱਕ ਆਹੀ ਹੈ ਮਤਲਬ ਕਿ ਜੀ ਮਤਲਬ ਕਿ ਕੁੜੀ ਗਈ ਤਾਂ ਗਈ ਕਿੱਧਰ ਜੀ? ਹੁਣ ਮੰਨ ਲਓ ਆਪਾਂ ਡੁੱਬਦੇ ਹਾਂ, ਕੋਈ ਵੀ ਡੁੱਬਦਾ ਤਾਂ ਬੰਦਾ ਉੱਪਰ ਆਉਂਦਾ ਹੀ ਹੈ ਜੀ।
आपने तलाश की पानी में?
ਪਾਣੀ ਉੱਥੇ ਸਾਰਾ ਲੱਭਿਆ, ਮਤਲਬ ਕਿ ਸਾਨੂੰ ਆਪਣਾ ਦੋ ਵਜੇ ਕੁੜੀ ਉੱਥੇ ਗਏ ਦਰਿਆ 'ਤੇ, ਮੈਨੂੰ ਪੌਣੇ ਚਾਰ ਵਜੇ ਫੋਨ ਆਇਆ ਜੀ ਉੱਥੋਂ ਬਈ ਇਹ ਲੱਭਦੇ ਰਹੇ, ਪਤਾ ਨਹੀਂ ਹੁਣ ਰੱਬ ਜਾਣੇ।
कितने दिन लगे तलाश में?
ਉਦੋਂ ਸਾਨੂੰ ਫੋਨ ਨਹੀਂ ਕੀਤਾ, ਪੌਣੇ ਚਾਰ ਵਜੇ ਸਾਨੂੰ ਫੋਨ ਕੀਤਾ ਬਈ ਕੁੜੀ ਤੁਹਾਡੀ ਡੁੱਬ ਗਈ। ਚਲੋ ਆਪਾਂ ਕੰਮ 'ਤੇ ਸੀਗੇ, ਕੰਮ ਛੱਡ ਕੇ ਅਸੀਂ ਅੱਗੇ ਪਿੱਛੇ ਨਹੀਂ ਦੇਖਿਆ, ਮੋਟਰਸਾਈਕਲ ਲੈ ਕੇ ਗਿਆ ਜੀ, ਉੱਥੇ ਦੇਖਿਆ ਕੁਛ ਲੱਭਿਆ ਨਹੀਂ ਜੀ ਸਾਨੂੰ।
ਫਿਰ ਬੋਟਾਂ ਨਾਲ ਤੁਸੀਂ ਕਿੰਨੇ ਦਿਨ ਲੱਭਦੇ ਰਹੇ ਉੱਥੇ ਕੁੜੀ ਨੂੰ ਲਾਸ਼?
ਉੱਥੇ ਮਤਲਬ ਕਿ ਪੂਰਾ ਹਫ਼ਤਾ ਲੱਭਦੇ ਰਹੇ ਜੀ।
ਅੱਛਾ, ਕਿਸ਼ਤੀ ਨਾਲ ਵੀ ਲੱਭੀ, ਗੋਤਾਖੋਰ ਨਾਲ ਵੀ?
ਕਿਸ 'ਤੇ ਗੋਤਾਖੋਰ ਵੀ ਬੁਲਾਏ ਜੀ, ਮਤਲਬ ਕਿ ਸੱਤ ਤਰੀਕ ਨੂੰ ਗੋਤਾਖੋਰ ਵੀ ਆਏ ਜੀ, ਅੱਠ ਤਰੀਕ ਨੂੰ ਵੀ ਆਇਆ। ਫਿਰ ਆਪਾਂ ਜਿਹੜੇ ਉੱਥੋਂ ਆਉਂਦੇ ਆਪਣਾ ਜਸਵਾ ਮੁਕੇਰੀਆਂ ਤੋਂ, ਉਹ ਵੀ ਆਏ ਨੇ, ਤਾਂ ਉਹਨਾਂ ਨੂੰ ਬੁਲਾਇਆ, ਉਹਨਾਂ ਨੇ ਵੀ ਆਪਣਾ ਫਲੋਰ ਤੱਕ ਦੇਖ ਲਿਆ ਜੀ, ਕਿਤੇ ਨਹੀਂ ਮਿਲਿਆ ਜੀ।
ਕੁੜੀ ਡੈੱਡ ਬੋਡੀ ਨਹੀਂ ਮਿਲੀ?
ਨਹੀਂ ਮਿਲੀ ਜੀ।
ਹੁਣ ਅੱਜ ਕੁੜੀ ਦਾ ਕੀ ਕੀਤਾ ਫਿਰ ਤੁਸੀਂ ਅੱਜ?
ਅਸੀਂ ਸੰਸਕਾਰ ਕੀਤਾ ਜੀ, ਮਤਲਬ ਕਿ ਚਲੋ ਜਿਹੜਾ ਬਣਦਾ ਜੀ ਹੁਣ ਮਤਲਬ।
पुतला बनाकर?
ਹਾਂਜੀ।
किसने कहा था आपको? पंडित जी ने कहा, किसने?
ਪੰਡਤ ਨਹੀਂ ਜੀ।
भी इसे आ- आत्मिक शांति के लिए किया?
ਹਾਂਜੀ।
अच्छा, कहाँ पर किया संस्कार?
ਉਹ ਜਿੱਥੇ ਆਪਣਾ ਮਤਲਬ ਕਿ ਕੁੜੀ ਡੁੱਬੀ ਹੈ ਜੀ, ਉੱਥੇ ਕੀਤਾ ਜੀ।
आपने पुलिस के पास शिकायत करवाई इसकी?
ਹਾਂਜੀ, ਗਏ ਸੀਗੇ ਅਤੇ ਪੁਲਿਸ ਦੇ ਪਾਸ ਗਏ ਸੀਗੇ, ਤਾਂ ਉਹ ਕਹਿੰਦੇ ਵੀ ਮਤਲਬ ਕਿ ਨਾ ਬਈ ਸਾਡੇ ਇਲਾਕੇ 'ਚ ਨਹੀਂ ਪੈਂਦਾ, ਤੁਸੀਂ ਜਾਂ ਕੂਮ ਜਾਓ, ਕੂਮ 'ਚ ਪੈਂਦਾ। ਤਾਂ ਮੁਨਸ਼ੀ ਕਹਿੰਦਾ ਜੀ ਚਲੋ ਕੋਈ ਨਹੀਂ, ਬਾਕੀ ਦੇਖਦੇ ਹਾਂ ਸਵੇਰੇ ਬਕਾਇਦਾ ਮੌਕਾ, ਮਤਲਬ ਕਿ ਕੋਈ ਹਜੇ ਆਇਆ ਨਹੀਂ ਜੀ।
ਤੁਸੀਂ ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਐਂ ਮੰਗ ਕਰਦੇ ਜਿਹੜਾ ਸਾਡੇ ਕੁੜੀ ਦੇ ਨਾਲ ਨਾ ਇਨਸਾਫ, ਉਹ ਇਨਸਾਫ ਚਾਹੀਦਾ।